ਬੀਬੀ ਪਾਠ ਕਰਦੇ ਹੋ?
ਹਾਂ ਭਾਈ।
ਬੀਬੀ, ਕਿੰਨੇ ਕਿੰਨੇ ਹੜ੍ਹ ਆ ਰਹੇ ਨੇ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ।
ਹਾਂ ਪੁੱਤ। ਹਾਂ ਜੀ।
ਬਾਹਰ ਵਿਚਾਰੇ ਲੋਕ ਭੁੱਖੇ ਤਿਹਾਏ ਵਿਚਾਰੇ ਹੈਂ, ਹੁਣ ਫਸ ਗਏ ਵਿਚਾਰੇ ਉਹ ਪਾਣੀਆਂ ਦੇ ਵਿੱਚ।
ਭੁੱਖੇ ਤਿਹਾਏ ਹੈ।
ਇੰਨੇ ਹੜ੍ਹ ਆ ਗਏ ਨਾ ਬੀਬੀ, ਸਾਰੇ ਡੰਗਰਾਂ ਡੁੰਗਰਾਂ ਨੂੰ ਸਭ ਨੂੰ ਰੋੜ ਕੇ ਲੈ ਗਏ, ਵਿੱਚ ਕੁਛ ਵੀ ਨਹੀਂ ਛੱਡਿਆ, ਘਰ ਦੇ ਵਿੱਚ ਕੁਛ ਰਿਹਾ ਹੀ ਨਹੀਂ।
ਹੂੰ। ਉਹ ਕਹੇ ਜਿਹੇ ਸਮੇਂ ਆ ਗਏ ਬੀਬੀ, ਕਹੇ ਜਿਹੇ ਸਮੇਂ ਆ ਗਏ।
ਹਾਂ ਬੀਬੀ, ਤੁਹਾਡੇ ਟਾਈਮ 'ਤੇ ਕਦੇ ਤੂੰ ਹੜ੍ਹ ਦੇਖੇ ਨੇ ਬੀਬੀ ਇੰਨੇ ਆਏ?
ਹੈਂ। ਨਾ ਬੀਬੀ, ਕਦੇ ਕ ਪਾਣੀ ਨਹੀਂ ਤੇ ਆਇਆ ਜੇ ਭੋਰਾ ਵੀ। ਮੀਂਹ ਪੈ ਜਾਂਦੇ ਤੇ ਖੂਹ ਦਾ ਪਾਣੀ ਤਾਂ ਆ ਜਾਂਦਾ ਹੁੰਦਾ।
ਅੱਛਾ।
ਮੌਣ ਮੌਣ ਨਹੀਂ ਹੁੰਦੀ ਖੂਹ ਦੀ, ਉੱਥੇ ਤਾਂ ਹੀ ਪਾਣੀ ਆ ਜਾਂਦਾ, ਗਲਾਸ ਭਰ ਕੇ ਪੀ ਜਾਂਦੀ ਆਪੇ ਹੀ।
ਹੂੰ। ਵੀ ਮਤਲਬ ਹੜ੍ਹ ਨਹੀਂ ਆਉਂਦੇ ਸੀ?
ਨਾ, ਹੜ੍ਹ ਨਹੀਂ ਤੇ ਆਏ ਵੀਰ ਕਦੇ ਜਮਾਂ ਹੀ। ਨਾ ਨਾ, ਆਹ ਕੰਮ ਦੇਖਿਆ ਹੀ ਨਹੀਂ।
ਅੱਛਾ।
ਆਹ ਜਿਹੜੇ ਹੁਣ ਕੰਮ ਹੁੰਦੇ ਨੇ ਵੀਰ ਹੜ੍ਹ ਦਾ, ਹੈਂ, ਕਿੰਨੀ ਕਿੰਨੀ ਦੁਨੀਆ ਦਾ ਨੁਕਸਾਨ ਹੁੰਦਾ ਹੈ। ਹੈਂ, ਇਹ ਤਾਂ ਹੋਇਆ ਨਹੀਂ ਕਦੇ, ਦੇਖਿਆ ਹੀ ਨਹੀਂ।
ਹੂੰ।
ਤਾਂ ਇੰਨੀ ਮੇਰੀ ਉਮਰ ਹੋ ਗਈ, ਮੈਂ ਨਹੀਂ ਕਦੇ ਹੜ੍ਹ ਦੇਖਿਆ ਤੀ। ਜਿਹੜੀਆਂ ਹੁਣ ਗੱਲਾਂ ਸੁਣਦੇ ਹਾਂ, ਸੁਣ ਸੁਣ ਕੇ ਸਸੋਲੇ ਚੜ੍ਹਦੇ ਨੇ।
ਹਾਂ।
ਹੈਂ, ਪਰ ਬਹੁਤ ਬੀਬੀ ਮਾੜਾ ਕੰਮ ਆ ਇਹ।
ਬੀਬੀ, ਇਹ ਕਿਉਂ ਹੋ ਰਿਹਾ? ਮਤਲਬ ਕਿ ਇੰਨਾ ਪਰਮਾਤਮਾ ਕਰੋਪੀ ਕਿਉਂ ਹੋ ਗਈ ਵਾਹਿਗੁਰੂ ਦੀ ਇੰਨੀ?
ਉਹ ਕਰੋਪੀ ਵੀਰ ਤੈਨੂੰ ਪਤਾ ਹੀ ਹੈ ਧੀਏ, ਹੈਂ, ਸਮਾਂ ਹੀ ਮਾੜਾ ਆ ਗਿਆ ਹੁਣ, ਹੈ ਨਾ, ਸਮੇਂ ਮਾੜੇ ਆ ਗਏ।
ਪਹਿਲਾਂ ਤਾਂ ਕਰੋਨਾ ਟਾਈਮ 'ਤੇ ਕਿੰਨੀ ਦੁਨੀਆ ਮਰੀ।
ਜਦ ਕਿੰਨੀ ਦੁਨੀਆ ਮਰੀ।
ਹਾਂ, ਫਿਰ ਆਹ ਲੜਾਈਆਂ ਲੱਗਣ ਲੱਗ ਗਈਆਂ ਸੀ ਉਦੋਂ, ਹੈ ਨਾ।
ਹਾਂ, ਦੇਖ ਲੈ, ਫਿਰ ਲੜਾਈਆਂ ਉਹ ਉਹ ਬਚੇ।
ਹੁਣ ਨਾਲੇ ਤਾਂ ਬੀਬੀ ਆਪਣਾ ਚੜ੍ਹਦਾ ਪੰਜਾਬ ਡੁੱਬ ਰਿਹਾ, ਨਾਲੇ ਲਹਿੰਦਾ ਪੰਜਾਬ ਡੁ ਡੁੱਬ ਰਿਹਾ ਆਪਣਾ ਪਾਕਿਸਤਾਨ ਦੇ ਵਿੱਚ, ਹੈ ਨਾ।
ਹਾਂ, ਡੁੱਬ ਰਿਹਾ ਫਿਰ।
ਵੀ ਕਿੰਨਾ ਦੇਖੋ, ਮਤਲਬ ਦੁਨੀਆ ਇੰਨੀ ਖਤਮ ਹੋ ਗਈ ਨਾ, ਬਹੁਤ ਜ਼ਿਆਦਾ, ਘਰੋਂ ਬੇਘਰ ਹੋ ਗਏ ਲੋਕ।
ਹਾਂ, ਬਹੁਤ ਘਾਟਾ ਪੈ ਗਿਆ, ਘਰੋਂ ਬੇਘਰ ਹੋ ਗਏ, ਭੁੱਖੇ ਤਿਹਾਏ ਬੈਠੇ ਨੇ ਵਿਚਾਰੇ। ਹੈਂ, ਪਾਣੀ ਕੋਈ ਰੁੜਦੇ ਆਉਂਦੇ ਨੇ, ਜਵਾਕ ਰੁੜਦੇ ਆਉਂਦੇ ਨੇ, ਆਪ ਕਿੱਥੇ ਨੇ ਜਵਾਕ ਖੇਲਦਿਆਂ ਨੂੰ ਜਿਵੇਂ ਆਪਾਂ ਨੂੰ ਕਿਹੜਾ ਪਤਾ ਲੱਗਦਾ ਜਦ ਪਾਣੀ ਆਉਂਦਾ।
ਹਾਂ।
ਜਵਾਕ ਖੇਲਦੇ ਤੇ ਰੁੜਦੇ ਰੁੜਦੇ ਪਾਣੀ 'ਚ ਗਏ।
ਹਾਂ, ਐਂ ਤਰ ਗਏ ਵਿਚਾਰੇ ਵਿੱਚ ਹੀ ਹੋਈ।
ਹੈਂ, ਐਂ ਤਰ ਗਏ। ਉਹਨਾਂ ਨੂੰ ਕਿਹੜਾ ਪਤਾ ਸੀ ਕਿ ਮਾਵਾਂ ਨੂੰ ਪਤਾ ਸੀ ਬਈ ਪਾਣੀ ਆਊ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਬੀਬੀ, ਇਹ ਤਾਂ ਬਾਹਲਾ ਹੀ ਮਾੜਾ ਹੋ ਰਿਹਾ ਨਾ।
ਹੈਂ, ਬਹੁਤ ਮਾੜਾ ਹੋਇਆ ਇਹ, ਥੋੜ੍ਹੀਆਂ ਗੱਲਾਂ ਮਾੜੀਆਂ ਨਹੀਂ ਹੋਈਆਂ ਪੁੱਤ।
ਹਾਂ। ਬੀਬੀ ਪਾਠ ਕਰੀ ਚੱਲੋ, ਬੀਬੀ ਅਰਦਾਸ ਕਰੀ ਚੱਲੋ। ਆ ਤੁਸੀਂ ਪਾਠ ਤਾਂ ਕਰਦੇ ਹੋ ਨਾ?
ਅੱਛਾ ਅੱਛਾ, ਹਾਂ, ਪਾਠ ਤਾਂ ਮੈਂ ਕਰਦੀ ਹਾਂ ਪੁੱਤ।
ਹਾਂ ਬੀਬੀ, ਹੜ੍ਹ ਰੁਕ ਜਾਣ, ਵਾਹਿਗੁਰੂ ਅੱਗੇ ਅਰਦਾਸ ਕਰੀ ਜਾਓ ਬੀਬੀ, ਵੀ ਆਪਣਾ ਪਰਮਾਤਮਾ ਉਵੇਂ ਦਾ ਉਵੇਂ ਕਰਦੇ ਜਿਵੇਂ ਆਪਣਾ ਪੰਜਾਬ ਹੈਗਾ ਸੀ ਰੰਗਲਾ ਪੰਜਾਬ ਆਪਣਾ ਸੋਹਣਾ।
ਰੁਕ ਜਾਣ ਭਾਈ ਆ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਉਹ ਵੀ ਜਿਵੇਂ ਆਪਾਂ ਰੰਗਲਾ ਪੰਜਾਬ ਭਾਈ, ਓਕਣੇ ਬਸੇ ਰਸੇ ਓਕਣੇ ਗੁਲਾਬ ਦਾ ਫੁੱਲ ਖਿੜੇ ਹੀ ਰਹੇ ਭਾਈ, ਜਿਵੇਂ ਕਹਿੰਦੇ ਨੇ ਚੜ੍ਹਦੀ ਕਲਾ ਰਹੇ।
ਹਾਂ, ਗੁਲਾਬ ਦਾ ਫੁੱਲ ਖਿੜੇ ਹੀ ਰਹੇ ਪੰਜਾਬ ਵਿੱਚ। ਹਾਂ,
ਹੈਂ, ਆਪਾਂ ਇਹੀ ਕਰਦੇ ਹਾਂ ਬੇਨਤੀਆਂ ਜਾਂ ਗੁਰੂ ਮਹਾਰਾਜ ਜੀ ਤੇਰੇ ਰੱਖਣ ਦਿਆਂ, ਤੈਨੂੰ ਪਤਾ ਹੈ।
ਸਹੀ ਗੱਲ ਹੈ ਬੀਬੀ।
ਤੇਰੇ ਸਿਰ 'ਤੇ ਡੋਰੀਆਂ ਨੇ।
ਬੀਬੀ, ਇਹ ਕਾਹ ਤੋਂ ਹੋ ਰਿਹਾ, ਮਤਲਬ ਕਿ ਇੰਨਾ ਕੁਛ ਕਾਹ ਤੋਂ ਹੋ ਰਿਹਾ? ਵੀ ਕੋਈ ਪਾਪ ਪੂਪ ਹੋ ਗਏ ਦੁਨੀਆ ਦੇ ਵਿੱਚ, ਵੱਧ ਗਏ ਕੋਈ ਜ਼ਿਆਦਾ?
ਉਹ ਵੀ ਪਾਪ ਵਿੱਚ ਪਾਪ ਵੀ ਹੋ ਜਾਂਦੇ ਨੇ, ਪਾਪਾਂ ਦੀ ਦੁਨੀਆ ਬਾਹਲੀ ਹੋ ਗਈ।
ਹੂੰ।
ਹੂੰ ਪਾਪਾਂ ਦੀ ਸੱਚ ਤਾਂ ਹੁਣ ਹੈ ਨਹੀਂ ਕਿਸੇ ਕੋਲੇ।
ਹਾਂ।
ਚੋਰੀਆਂ ਠੱਗੀਆਂ, ਕੁੜੀਆਂ ਵੀ ਕੀ ਕੁਛ ਕਰਦੀਆਂ ਨੇ, ਨਸ਼ੇ ਖਾਂਦੀਆਂ ਨੇ, ਸੁਆਹ ਖੇ ਖਾਂਦੀਆਂ ਨੇ। ਉਹ ਰੱਬ ਫਿਰ ਪਤਾ ਹੀ ਆ, ਫਿਰ ਜਾਣੀ ਜਾਣਾ। ਹੈਂ, ਪਹਿਲਾਂ ਧੀਆਂ ਕਿੰਨਾ ਡਰਦੀਆਂ ਤੀਆਂ ਮਾਂ ਪਿਓ ਤੋਂ, ਕੋਈ ਬਾਹਰ ਨਹੀਂ ਸੀ ਹੁੰਦੀ।
ਹਾਂ। ਹੂੰ। ਨਾਲੇ ਕੁੜੀਆਂ ਨਾਲ ਵੀ ਮਾੜਾ ਹੋ ਰਿਹਾ ਬੀਬੀ।
ਉਹ ਕੁੜੀਆਂ ਨਾਲ ਵੀ ਆਪੇ ਮਾੜਾ।
ਹਾਂ, ਕੁੜੀਆਂ ਨਾਲ ਵੀ ਵੀ ਮਾੜਾ ਹੋ ਰਿਹਾ ਕਿ ਕੁੜੀਆਂ ਨੂੰ ਦੇਖੋ ਚੁੱਕ ਕੇ ਲੈ ਲਿਜਾਣਾ, ਉਹਨਾਂ ਨੂੰ ਮਾਰ ਦੇਣਾ, ਉਹਨਾਂ ਨਾਲ ਬਲਾਤਕਾਰ ਕਰ ਲੈਣੇ ਅਤੇ ਉਹਨਾਂ ਨਾਲ ਦੇਖੇ ਨਾ ਉਹਨਾਂ ਦੀਆਂ ਇੱਜ਼ਤਾਂ ਲੁੱਟ ਲੈਣੀਆਂ ਅਤੇ ਉਹ ਕਿੰਨਾ ਕੁਛ ਹੋ ਰਿਹਾ ਦੁਨੀਆ ਦੇ ਉੱਤੇ।
ਫਿਰ ਮਾਰ ਦੇਣਾ, ਉਹ ਉਹ ਤਾਂ ਉਦੋਂ ਵੀ ਮਾੜਾ, ਉਹ ਉਹ ਤਾਂ ਸਾਰਿਆਂ ਨੂੰ ਮਾੜਾ।
ਫਿਰ ਉਹ ਕੰਨਿਆ ਹੁੰਦੀਆਂ ਨੇ ਅਤੇ ਕੰਨਿਆਂ ਨੂੰ ਬੰਦਾ ਮੰਨਦਾ ਹੁੰਦਾ ਹੈ ਨਾ, ਪਹਿਲਾਂ ਕੰਨਿਆਂ ਨੂੰ ਪੈਰੀਂ ਹੱਥ ਲਾਇਆ ਕਰਦੇ ਨਾ।
ਹਾਂ, ਉਹ ਕੰਨ ਹਾਂ ਹਾਂ ਮੰਨਦਾ ਹੁੰਦਾ ਕੰਨਿਆਂ ਨੂੰ। ਅੱਗੇ ਅੱਗੇ ਪੰਜ ਕੰਨਿਆ ਕਮਾਉਂਦੇ ਪਹਿਲਾਂ।
ਹੂੰ।
ਹਾਂ ਬਈ ਭਾਈ ਦਾਨ ਲੱਗੇ ਅੱਗੇ ਆਏ ਤੇ ਸਮੇਂ।
ਬੀਬੀ ਇਹ ਬੀਬੀ ਕਰਦਾ ਕੋਈ, ਭਰਦਾ ਕੋਈ, ਇਹ ਭਰਨਾ ਸਭ ਨੂੰ ਪੈ ਰਿਹਾ।
ਇਹ ਭਰਨਾ ਹੁਣ ਸਭ ਨੂੰ ਪੈ ਗਿਆ।
ਹਾਂ, ਭੀੜਾਂ ਸਭ 'ਤੇ ਪੈ ਗਈਆਂ ਅਤੇ ਉਦੋਂ ਮਤਲਬ ਧਰਤੀ 'ਤੇ ਪਾਪ ਜ਼ਿਆਦਾ ਵੱਧ ਗਏ ਸੀ।
ਹੂੰ ਹਾਂ, ਇਹ ਗੁਰੂ ਮਹਾਰਾਜ ਨੇ ਐਂ ਕਰਨਾ ਤੀ, ਉਹ ਜਿਵੇਂ ਕਹਿੰਦੇ ਸੱਚ ਦੀ ਸੱਚਾਈ ਤਾਂ ਚੱਲਦੀ ਨਹੀਂ ਹੋਣਾ, ਵੀ ਜਿਹੜਾ ਇਹ ਕੰਮ ਕਰਦਾ ਸੀ ਉਸੇ ਨੂੰ ਖਤਮ ਕਰੋ,
ਹੂੰ। ਹੂੰ। ਹਾਂ, ਬਿਲਕੁਲ ਸਹੀ ਹੈ, ਪਰਮਾਤਮਾ ਨੂੰ ਉਹਦੇ ਉਸੇ ਟਾਈਮ ਹੀ ਦਿਖਾਉਣਾ ਚਾਹੀਦਾ ਸੀ, ਸਹੀ ਗੱਲ ਹੈ।
ਉਹਨੂੰ ਖਤਮ ਕਰੋ। ਹਾਂ, ਜਿਹੜੇ ਆਪਾਂ ਸਹੀ ਬੈਠੇ ਹਾਂ ਉਹਨਾਂ ਨੂੰ ਸਹੀ ਰੱਖੋ।
ਹੁਣ ਵਿਚਾਰੇ ਆਹ ਦੇਖ ਬੇ ਬੇਦੋਸੇ ਨਿਰਦੋਸੇ ਵਿਚਾਰੇ ਊਈਂ ਮਾਰੇ ਗਏ ਦੇਖ ਨਾ ਪਾਣੀਆਂ ਵਿੱਚ, ਇਹਨਾਂ ਦੇ ਊਈਂ ਘਰ ਲੁੱਟੇ ਗਏ ਵਿਚਾਰਿਆਂ ਦੇ।
ਫਿਰ ਪਾਣੀਆਂ ਵਿੱਚ ਉਹੀ ਘਰ ਲੁੱਟੇ ਗਏ,
ਚੰਗੇ ਮੰਦੇ ਸਭ ਵਿੱਚ ਇੱਕ ਹੀ ਬਣ ਗਏ।
ਇੱਕੋ ਹੀ ਬਣ ਗਏ। ਦੇਖ ਲੈ,
ਹਾਂ ਬੀਬੀ ਦੇ ਗੁਰਦੁਆਰਿਆਂ ਦੇ ਵਿੱਚ ਦੇਖ ਨਾ ਵੀ ਚੋਰੀਆਂ ਹੋਣ ਲੱਗ ਗਈਆਂ ਹੈਂ, ਅਤੇ ਆਪਣਾ ਮਸੀਤਾਂ ਦੇ ਵਿੱਚ ਚੋਰੀਆਂ ਹੋਣ ਲੱਗ ਗਈਆਂ ਹੈਂ, ਡੇਰਿਆਂ ਦੇ ਵਿੱਚ ਚੋਰੀਆਂ ਹੋਣ ਲੱਗ ਗਈਆਂ।
ਦੇਖ ਲੈ ਬੀਬੀ, ਸਾਰੇ ਚੋਰੀਆਂ ਹੁੰਦੀਆਂ ਨੇ, ਬਾਬੇ ਬਾਬੇ ਸ਼ਹੀਦਾਂ 'ਤੇ ਹੁੰਦੀਆਂ ਨੇ।
ਹਾਂ, ਵੀ ਸਾਰੇ ਜਿਹੜੀਆਂ ਆਪਣੀਆਂ ਮੰਨਤਾਂ ਵਾਲੀਆਂ ਜਗ੍ਹਾ ਨੇ, ਉਹਨਾਂ ਨੂੰ ਲੋਕ ਕੁਛ ਸਮਝਦੇ ਹੀ ਨਹੀਂ ਹੈਗੇ।
ਹਾਂ, ਉਹ ਉਹਨਾਂ ਨੂੰ ਵੀ ਲੁੱਟਣ ਲੱਗ ਗਏ ਹੈ ਨਾ।
ਹਾਂ।
ਫਿਰ ਉਹ ਰੱਬ ਆਪੇ ਜਾਣੀ ਜਾਣਾ ਹੈ ਨਾ।
ਫੇਰ
ਫਿਰ ਉਹ ਵਾਹਿਗੁਰੂ ਦੇ ਉੱਤੋਂ ਦੀ ਕੋਈ ਨਹੀਂ ਹੈਗਾ, ਉਹਨੂੰ ਪਤਾ ਸਭ ਦਾ।
ਦੱਸ। ਹੇ ਸੱਚੇ ਪਾਤਸ਼ਾਹ ਮੇਰੇ ਦਾਤਿਆ ਵਾਹਿਗੁਰੂ, ਵੀ ਹੁਣ ਆਪਣਾ ਮੀਂਹ ਤਾਂ ਦੇਖੋ ਗਿਆ ਹਟ ਹਨਾ, ਸੱਚੇ ਪਾਤਸ਼ਾਹ ਵਾਹਿਗੁਰੂ ਮੀਂਹ ਪਵੇ ਨਾ ਹੁਣ ਤਾਂ ਮੀਂਹ।
ਸੱਚੇ ਪਾਤਸ਼ਾਹ ਦਾਤਿਆ ਤੰਦਰੁਸਤੀਆਂ ਰੱਖੇ। ਚਲੋ ਵਾਹਿਗੁਰੂ ਸੁੱਖ ਸ਼ਾਂਤੀ ਰੱਖੇ ਭਾਈ, ਹੁਣ ਤਾਂ ਮੀਂਹ ਪਵੇ ਨਾ ਮੇਰੇ ਮਾਲਕਾ, ਮੈਂ ਤੇਰੀ ਬੇਨਤੀ ਕਰਦੀ ਹਾਂ।
ਹਾਂ, ਜਿਹੜਾ ਪਾਣੀ ਆ ਉਹ ਵਾਪਸ ਮੁੜ ਜੇ, ਥੱਲੇ ਉਤਰ ਜੇ।
ਉਹ ਬਾਪ ਤੇ ਮੁੜ ਜੇ ਬਸ ਬਈ, ਹੁਣ ਪਾਣੀ ਖਤਮ ਹੋ ਗਿਆ। ਹਾਂ, ਪਹਿਲਾਂ ਉਹ ਪਾਣੀ ਪਾਣੀ ਹੋਇਆ ਪਿਆ, ਦੇਖ ਲੈ।
ਹਾਂ, ਪਹਿਲਾਂ ਵੀ ਵੀ ਲੋਕ ਪਾਣੀ ਨੂੰ ਤਰਸਦੇ ਸੀ, ਹੁਣ ਪਾਣੀ ਹੈ ਪਾਣੀ ਹੋ ਰਿਹਾ ਸਾਰੇ ਪੰਜਾਬ 'ਚ। ਹਾਂ,
ਹਾਂ, ਪਹਿਲਾਂ ਕਹਿੰਦੇ ਉਹਦੇ ਪਾਣੀ ਮੁੱਕ ਜੂ, ਪਾਣੀ ਨਹੀਂ ਆਉਣਾ, ਪਾਣੀ ਮੁੱਕ ਜੂ।
ਦੇਖ ਲੈ ਪਰਮਾਤਮਾ ਨੇ ਦਿਖਾਤੇ ਆਪਦੇ ਸਾਰੇ ਰੰਗ, ਦੇਖ ਲੈ।
ਹੈਂ, ਕੋਈ ਸਾਰੇ ਰੰਗ ਦਿਖਾ ਤੇ ਹੈ ਨਾ।
ਹਾਂ, ਵੀ ਲੋਕ ਫੇਰ ਨਹੀਂ ਡਰਦੇ ਬੀਬੀ।
ਨਾ ਨਾ ਨਾ, ਫੇਰ ਨਹੀਂ ਡਰਦੇ ਜਿਹਨੇ ਕੰਮ ਕਰਨਾ। ਹੁਣ ਡਰਦੀ ਦੁਨੀਆ ਕਿੱਥੋਂ ਆ ਗਈ, ਪਹਿਲਾਂ ਮੈਨੂੰ ਉਹ ਦੱਸ।
ਹੂੰ। ਬੀਬੀ, ਕਰਦਾ ਕੋਈ ਭਰਦਾ ਕੋਈ, ਉਹ ਗੱਲ ਹੋ ਰਹੀ ਹੈ ਨਾ ਵੀ ਜੋ ਹਾਂ, ਵੀ ਗਲਤ ਕੰਮ ਇੱਕ ਬੰਦਾ ਕਰਦਾ ਤੇ ਸਾਰਿਆਂ ਨੂੰ ਸਜ਼ਾ ਮਿਲ ਰਹੀ ਹੈ।
ਭਰਦਾ ਤਾਂ ਕੋਈ ਉਹ ਹੋ ਗਈ ਹੈ। ਹਾਂ, ਭਰਦਾ ਤਾਂ ਕੋਈ ਉਹ ਆ ਵਿੱਚ ਤਾਂ ਹੁਣ ਦੇਖ ਇੰਨੇ ਇੰਨੇ ਹੜ੍ਹਾਂ 'ਚ ਜਾਂਦੇ ਨੇ ਦਾਨ ਕਰਨ, ਚੀਜ਼ਾਂ ਦਿੰਦੇ ਨੇ, ਭੁੱਖਿਆਂ ਤਿਹਾਇਆਂ ਨੂੰ ਰੋਟੀਆਂ ਪਾਉਂਦੇ ਨੇ।
ਹਾਂ। ਹਾਂ। ਹਾਂ।
ਉਹ ਜਿਹੜਾ ਮੂਹਰੇ ਲੁੱਟਦੇ ਨੇ, ਉਹ ਕਿੰਨ ਉਹ ਕਿੰਨਾ ਮਾੜਾ।
ਹਾਂ, ਉਹਨਾਂ ਨੇ ਆਪਦੇ ਘਰ ਭਰ ਲਏ ਲੁੱਟ ਲੁੱਟ ਕੇ ਉਹਨਾਂ ਨੂੰ।
ਲੁੱਟ ਲੁੱਟ ਕੇ ਉਹਨਾਂ ਨੇ ਵੇ ਸਮਾਨ ਖੋਹ ਲੈਂਦੇ ਨੇ।
ਰਸਤੇ 'ਚ ਹੀ ਵਿਚਾਰੇ ਉਹ ਜਾਂਦੇ ਨੇ ਟਰਾਲੀਆਂ 'ਚ, ਉਹਨਾਂ ਦਾ ਸਾਰਾ ਸਮਾਨ ਖੋਹ ਲੈਂਦੇ ਨੇ, ਲੈ ਲੈਂਦੇ ਨੇ, ਚੱਲ ਬਈ ਲੈ ਕੇ ਪਾਰ ਜਾਂਦੇ ਨੇ ਆਪਦੇ ਘਰਾਂ ਨੂੰ।
ਹਾਂ, ਕੋਈ ਜਿਹੜਾ ਜਾਂਦਾ ਵਿਚਾਰਾ ਮੇਰੇ ਵਰਗਾ ਪੁੰਨ ਕਰਨਾ, ਉਹ ਵੀ ਕਦੇ ਝੋਟਾ ਆ ਗਿਆ, ਕਦੇ ਮੂਹਰੇ ਕੁਛ ਆ ਗਿਆ, ਉਹ ਵਿਚਾਰੇ ਦੀ ਉਹਦੀ ਵੀ ਜਾਨ ਗਈ।
ਹਾਂ।
ਹੈਂ, ਕਰਦਾ ਦਾਨ ਹੈ।
ਹਾਂ, ਪੁੰਨ ਦਾਨ ਕਰਨ ਜਾਂਦੇ ਨੇ, ਸਹੀ ਗੱਲ ਹੈ।
ਬਈ ਹੁਣ ਦੁਨੀਆ ਬਹੁਤ ਗਲਤ ਹੋ ਗਈ, ਬਾਹਲੀ ਗਲਤ ਹੋ ਗਈ ਬੀਬੀ।
ਹੂੰ। ਸਾਡਾ ਵੀ ਬੀਬੀ ਇੱਕ ਗਰੁੱਪ ਬਣਿਆ ਸਾਡਾ ਹੜ੍ਹ ਪੀੜਤਾਂ ਦਾ।
ਹੂੰ।
ਹੜ੍ਹ ਪੀੜਤਾਂ ਵਾਸਤੇ ਕਹਿੰਦੇ ਚਲੋ ਆਪਾਂ ਵੀ ਭੈਣਾਂ ਵੀ ਆਪਾਂ ਸੇਵਾ ਕਰਦੇ ਹਾਂ, ਵੀ ਆਪਾਂ ਵੀ ਸੇਵਾ ਦੇ ਕੇ ਆਈਏ ਨਾ।
ਸੇਵਾ ਕਰਦੇ ਹਾਂ, ਹਾਂ ਸੱਚੀ ਗੱਲ ਹੈ।
ਫਿਰ ਵੀ ਵੀ ਕੱਲ੍ਹ ਨੂੰ ਜਾਣਗੀਆਂ ਉਹ ਮੇਰੀਆਂ ਸਹੇਲੀਆਂ ਸੇਵਾ ਲੈ ਕੇ ਉੱਥੇ ਆਪਣਾ ਡੇਰਾ ਬਾਬਾ ਨਾਨਕ।
ਹਾਂ, ਸੇਵਾ। ਅੱਛਾ ਅੱਛਾ।
ਹੂੰ, ਅਤੇ ਮੈਂ ਤਾਂ ਗਈ ਨਹੀਂ ਹੈਗੀ, ਫਿਰ ਮੈਂ ਸੇਵਾ ਭੇਜਤੀ ਸੀਗੀ।
ਚਲ ਉਹ ਵਧੀਆ ਸਾਰਿਆਂ ਨੂੰ ਜਿਹੜੀ ਸੇਵਾ ਭੇਜਤੀ ਭਾਈ।
ਹਾਂ, ਵੀ ਵਿੱਚੇ ਤਾਂ ਬੀਬੀ ਚੱਪਲਾਂ ਵਗੈਰਾ ਲਈਆਂ ਨੇ ਉਹਨਾਂ ਨੇ, ਚੱਪਲਾਂ ਹੋ ਗਈਆਂ, ਸੂਟ ਹੋ ਗਏ, ਹੋਰ ਸੁੱਕੀਆਂ ਚੀਜ਼ਾਂ, ਖਾਣ ਪੀਣ ਦਾ ਸਮਾਨ ਅਤੇ ਦਲੀਆ ਕਰਕੇ ਪੈਕਿੰਗਾਂ ਬਣਾ ਕੇ ਫਿਰ ਉਹਦੀਆਂ ਉਹ ਲੈ ਕੇ ਜਾਣਗੇ।
ਕਿਉਂ? ਸਾਰਾ ਸਮਾਨ ਲੈ ਲਿਆ, ਲੈ ਕੇ ਜਾਣਗੇ।
ਅਤੇ ਪਹਿਲਾਂ ਕਹਿੰਦੇ ਸੀ ਪ੍ਰਸ਼ਾਦੇ ਲੈ ਜਾਂਦੇ ਹਾਂ, ਫਿਰ ਉਹ ਕਹਿੰਦੇ ਵੀ ਪ੍ਰਸ਼ਾਦੇ ਤਾਂ ਕਹਿੰਦੇ ਉੱਥੇ ਪਹੁੰਚਣ ਲੱਗ ਗਏ ਹੁਣ।
ਹਾਂ,
ਵੀ ਫਿਰ ਚਲੋ ਇੰਨਾ ਪ੍ਰਸ਼ਾਦਾ ਵੀ ਕਹਿੰਦੇ ਕੀ ਕਰਨਾ ਹੈਗਾ, ਇਸ ਕਰਕੇ ਉਹ ਕਹਿੰਦੇ ਕੰਮ ਆ ਜਾਣਗੀਆਂ।
ਗੱਲ ਵੀ ਸੱਚੀ ਆ ਬਈ, ਪ੍ਰਸਾਦਾ ਤਾਂ ਹੁਣ ਆਈ ਜਾਂਦੇ ਨੇ। ਭਾਈ ਲੀੜੇ ਕੱਪੜੇ ਦੇਵੋ, ਲੀੜਾ ਕੱਪੜਾ।
ਕੱਪੜਾ ਲੀੜਾ ਸਾਰਾ ਕੁਝ ਤਿਆਰ ਕਰ ਲਿਆ ਵੀ ਵੀ ਕੱਲ੍ਹ ਨੂੰ ਮਿੰਨੀ ਬੱਸ ਕਰਾਈ ਹੈ।
ਅੱਛਾ।
ਮਿੰਨੀ ਬੱਸ ਦੇ ਵਿੱਚ ਉਹਨਾਂ ਨੇ ਸਵੇਰੇ ਜਾਣਾ।
ਕਿਉਂ?
ਮੈਂ ਤਾਂ ਫਿਰ ਤਾਂ ਨਹੀਂ ਗਈ ਵੀ ਵੀ ਤੁਹਾਡੇ ਕਰਕੇ ਫਿਰ ਵੀ ਤੁਹਾਨੂੰ ਔਖਾ ਹੋ ਜਾਊਗਾ ਨਾ, ਫਿਰ ਫਿਕਰ ਕਰੇਂਗੇ ਫਿਰ ਬਾਅਦ ਦੇ ਵਿੱਚ।
ਔਖਾ ਬੀਬੀ, ਹਾਂ ਗੱਲ ਤੇ ਸੱਚੀ ਹੈ ਨਾ ਭਾਈ, ਸੁੱਖ ਸਾਂਦ ਨਾਲ ਮੁੜਿਆ ਹੁਣ ਵਿਚਾਰੀਆਂ ਜਿਹੜੀਆਂ ਗਈਆਂ ਨੇ।
ਹੂੰ। ਅਤੇ ਸਵੇਰੇ ਜਾਣਗੀਆਂ ਉਹ ਉਹ ਅੱਗੇ ਸਿਰੇ 'ਤੇ ਜਾ ਕੇ ਦੇ ਕੇ ਆਉਣਗੀਆਂ ਵੀ ਵੀ ਉਹ ਕਹਿੰਦੀ ਅਸੀਂ ਵਾਪਸ ਨਹੀਂ ਮੁੜ ਕੇ ਆਉਂਦੀਆਂ ਰਸਤਿਆਂ 'ਚੋਂ।
ਅੱਛਾ।
ਅਸੀਂ ਕਹਿੰਦੇ ਜਿਹੜੇ ਅਸਲੀ ਹੜ੍ਹ ਪੀੜਤ ਨੇ ਉਹਨਾਂ ਕੋਲੇ ਹੀ ਸਮਾਨ ਪਹੁੰਚਾ ਕੇ ਆਵਾਂਗੇ।
ਉਹਨਾਂ ਨੂੰ ਆਪ ਫੜਾਉਣਾ।
ਹਾਂ, ਕਿਉਂਕਿ ਬੀਬੀ ਜਨਾਨੀਆਂ ਕੀ ਨਹੀਂ ਕਰ ਸਕਦੀਆਂ, ਜਨਾਨੀਆਂ ਆਪਣੇ ਇਹ ਥੋੜ੍ਹੀ ਆ ਕਿ ਆਪਦੇ ਘਰ ਵਾਲਿਆਂ ਤੋਂ ਹੀ ਆਪਾਂ ਸੋਚੀਏ ਕਿ ਉਹਨਾਂ ਨੇ ਇਹ ਅੱਗੇ ਹੋ ਕੇ ਕੰਮ ਕਰਨਾ ਹੈਗਾ, ਆਪਾਂ ਵੀ ਕਰ ਸਕਦੇ ਹਾਂ, ਹੈ ਨਾ।
ਕਿਉਂ? ਹੂੰ ਹੂੰ।
ਆਪਾਂ ਸਾਰੀਆਂ ਆਪਾਂ ਇਕੱਠੀਆਂ ਹੋ ਕੇ ਔਰਤਾਂ ਵੀ ਆਪਾਂ ਕੰਮ ਕਰ ਸਕਦੇ ਹਾਂ ਇਹ ਸਾਰੇ।
ਹਾਂ, ਆਪਾਂ ਕੰਮ ਕਰ ਸਕਦੇ ਹਾਂ।
ਕੋਈ ਨੇਕੀ ਦਾ ਕੰਮ ਹੈ ਨਾ, ਕੋਈ ਭਲੇ ਦਾ ਕੰਮ, ਇਹ ਜ਼ਰੂਰ ਕਰਨੇ ਚਾਹੀਦੇ ਨੇ।
ਹਾਂ, ਇਹ ਕਰਨੇ ਚਾਹੀਦੇ ਨੇ।
ਕਹਿੰਦੇ ਨੇ ਨੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹੋ ਭਲਾ ਅੰਤ ਭਲੇ ਦਾ ਭਲਾ।
ਦੇਖ ਪਰਮਾਤਮਾ ਨੇ ਵੀ ਵੀ ਕੋਈ ਵਿਧੀ ਬਣਾਈ ਹੈ, ਹੈ ਨਾ।
ਸੱਚੀ ਗੱਲ।
ਅੱਧਿਆਂ ਨੂੰ ਤਾਂ ਦੇਖੋ ਨਾ ਡੋਬਤਾ, ਅੱਧਿਆਂ ਨੂੰ ਉਹਨਾਂ ਨੇ ਮਤਲਬ ਕਿ ਸੋਹਣਾ ਸਹੀ ਸਲਾਮਤ ਰੱਖਿਆ ਹੋਇਆ, ਠੀਕ ਹੈ।
ਹਾਂ, ਸਹੀ ਸਲਾਮਤ ਬੈਠਿਆਂ
ਆਪਾਂ ਛੱਤ ਥੱਲੇ ਬੈਠੇ ਹਾਂ, ਆਪਾਂ ਆਪਾਂ ਜੇ ਸਿਰ ਵੀ ਦੁਖਣ ਲੱਗ ਜੂਗਾ ਆਪਾਂ ਗੋਲੀ ਲੈ ਲਾਂਗੇ, ਪਰ ਬੈਠੇ ਤਾਂ ਆਪਾਂ ਛੱਤ ਥੱਲੇ ਆ ਨਾ, ਹੈ ਨਾ।
ਗੋਲੀ ਲੈਣ ਗਏ। ਹਾਂ, ਨਹੀਂ ਤੇ ਠੀਕ। ਉਹ ਬਾਹਰ ਪੈਂਦਾ, ਉਹ ਟੈਨਸ਼ਨਾਂ ਆਪਾਂ ਨੂੰ ਵੀ ਨੇ ਹਨਾ।
ਜੇ ਮੀਂਹ ਪੈਂਦਾ, ਬਾਹਰ ਪੈਂਦਾ, ਛੱਤ ਆਪਣੇ ਅੰਦਰ ਤਾਂ ਮੀਂਹ ਹੈ ਨਹੀਂ ਇੱਥੇ ਤਾਂ। ਹਾਂ, ਵੀ ਮੈਂ ਕਹਿੰਦੀ ਹਾਂ ਵੀ ਵੀ ਆਪਾਂ ਨੂੰ ਪਰਮਾਤਮਾ ਨੇ ਤਾਂ ਰੱਖਿਆ ਹੋਇਆ ਵੀ ਜੇ ਸਾਰੇ ਡੋਬ ਤੇ ਵੀ ਫਿਰ ਇਹਨਾਂ ਨੂੰ ਜਿਹੜੇ ਡੋਬੇ ਹੋਏ ਹੋਣਗੇ ਉਹਨਾਂ ਨੂੰ ਖਵਾਊ ਪਿਲਾਊਗਾ ਕੌਣ?
ਆਪੇ ਚ ਖਵਾਊ ਕੌਣ ਆ, ਉਹਨਾਂ ਨੂੰ ਸਾਂਭੂ ਕੌਣ ਆ?
ਹਾਂ, ਹੁਣ ਉਹਨੇ ਜਿਨ੍ਹਾਂ ਨੂੰ ਬਚਾਇਆ ਹੋਇਆ ਉਹਨਾਂ ਦਾ ਫਰਜ਼ ਹੈ ਕਿ ਉਹ ਵੱਧ ਤੋਂ ਵੱਧ ਸੇਵਾ ਉੱਥੇ ਦੇ ਕੇ ਆਉਣ ਵੀ ਜਾਂ ਪਹੁੰਚਾਉਣ, ਹੈ ਨਾ।
ਹਾਂ, ਬਚਾਇਆ ਹੋਇਆ ਤੇ ਬਚਾਉਣਾ।
ਅਤੇ ਸਾਰੇ ਵੀਰ ਆਪਣੇ ਜਿੰਨੇ ਵੀ ਹੈਗੇ ਨੇ, ਆਪਣੇ ਪੰਜਾਬ ਦੇ ਪੰਜਾਬੀ ਸਭ ਪਹੁੰਚ ਰਹੇ ਨੇ ਬੀਬੀ ਉੱਥੇ।
ਪਹੁੰਚਦੇ ਨੇ।
ਵੱਡੇ ਵੱਡੇ ਐਕਟਰ ਨੇ ਜਿਹੜੇ ਆਪਣੇ, ਹੈਂ, ਆਪਣੇ ਪੰਜਾਬੀ ਭਾਈ, ਆਪਣੇ ਸਿੰਗਰ ਗਾਇਕ ਵੱਡੇ ਵੱਡੇ, ਉਹਨਾਂ ਨੇ ਸਾਰਿਆਂ ਨੇ ਮਤਲਬ ਕਿ ਬੀਬੀ ਬਹੁਤ ਕਰੋੜਾਂ ਰੁਪਈਆ ਕਹਿੰਦੇ ਅਸੀਂ ਦੇਣਾ ਹੈ।
ਕਿਆ ਦੇਖ ਲੈ। ਪੰਜਾਬੀ, ਹਾਂ, ਦੇਖ ਲੈ। ਮਦਦ ਉਹ ਕਰਦੇ ਨੇ ਭਾਈ, ਵੇ ਦੇਣਗੇ ਭਾਈ ਕਰੋੜਾਂ ਕਰੋੜਾਂ ਦੀ।
ਮਦਦ ਕਰੋੜਾਂ ਕਰੋੜਾਂ ਰੁਪਈਏ ਦੀ ਮਦਦ ਦੇਣਗੇ ਉਹ ਕਰੋੜਾਂ ਦੀ।
ਹਾਂ ਭਾਈ, ਫਿਰ ਹੁਣ ਕੀ ਜਿਵੇਂ ਕਹਿੰਦੇ ਨੇ ਨੇਕੀ ਦੇ ਕੰਮ ਨੇ, ਤਾਂ ਤਾਂ ਉਹ ਦਾਨ ਕਰਦੇ ਨੇ ਫਿਰ।
ਹਾਂ, ਵੀ ਦੇਖ ਆਹ ਨੇਕ ਦੇ ਨੇਕੀ ਦੇ ਇਹ ਕੰਮ ਨੇ ਬੀਬੀ, ਜੇ ਰੱਬ ਨੇ ਉਹਨਾਂ ਨੂੰ ਦਿੱਤਾ ਤਾਂ ਉਹ ਵਿੱਚ ਦਾਨ ਕਰ ਰਹੇ ਨੇ। ਹੂੰ, ਆਪਾਂ ਨੂੰ ਵੀ ਇਹੀ ਕਿਹਾ ਪਰ ਉਹਨਾਂ ਨੇ, ਦੇਖ ਵਾਹਿਗੁਰੂ ਨੇ ਵੀ ਜੇ ਉਹ ਮੁਸੀਬਤ ਦੇ ਵਿੱਚ ਤਾਂ ਤੁਸੀਂ ਜਾਓ, ਪਹੁੰਚੋ ਜਾ ਕੇ ਉਹਨਾਂ ਦੀ ਮਤਲਬ ਉਹਨਾਂ ਨੂੰ ਸੰਭਾਲੋ, ਆਪਣਾ ਫਰਜ਼ ਹੈ ਬੀਬੀ ਇਹ।
ਹੂੰ, ਹਾਂ, ਸਹੀ ਗੱਲ ਹੈ, ਸੰਭਾਲੋ, ਫਰਜ਼ ਹੈ, ਸੱਚੀ ਗੱਲ ਹੈ ਭਾਈ।
ਹਾਂ, ਇਹਦੇ ਵਿੱਚ ਕੋਈ ਜਾਤਾਂ ਪਾਤਾਂ ਕੁਛ ਨਹੀਂ ਮੰਨੀਆਂ ਜਾਂਦੀਆਂ।
ਨਾ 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 ਨਾ।
ਜਿਹੜਾ ਵੀ ਇਨਸਾਨ ਮਿਲਦਾ ਹੈ ਨਾ, ਵੀ ਕੋਈ ਵਿਚਾਰਾ ਤੜਫ ਰਿਹਾ, ਕੋਈ ਵਿਚਾਰਾ ਰੋ ਰਿਹਾ, ਉਹਨੂੰ ਆਪਣੇ ਸੀਨੇ ਨਾਲ ਲਾਓ ਅਤੇ ਉਹਨੂੰ ਆਪਣਾ ਦੁੱਖ ਦਰਦ ਉਹਦਾ ਦੂਰ ਕਰੋ ਅਤੇ ਉਹਦੀ ਗੱਲ ਜ਼ਰੂਰ ਸੁਣੋ।
ਹੂੰ, ਉਹ ਉਹ ਜਾਤ ਪਾਤ ਇੱਕ ਇੱਕੋ ਹੀ ਹੈ।
ਹਾਂ, ਕਿਉਂਕਿ ਸਾਰੇ ਇਨਸਾਨ ਪਰਮਾਤਮਾ ਤੋਂ ਆਏ ਹੋਏ, ਸਭ ਇੱਕੋ ਇੱਕੋ ਹੀ ਜੋਤ ਹੈ ਥੱਲੇ।
ਹਾਂ, ਉਹਨੇ ਭੇਜੇ ਨੇ, ਉਹਨੇ ਹੀ ਭੇਜੇ ਨੇ।
ਹਾਂ, ਚਲੋ ਬੀਬੀ ਤੁਸੀਂ ਅਰਦਾਸਾਂ ਕਰੋ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ।
ਹਾਂ, ਸੱਚੇ ਭਾਈ ਕਰ ਪਤਾ ਕਰੀ ਜਾਂਦੇ ਭਾਈ ਅਰਦਾਸਾਂ ਸੁੱਖ ਨਾ ਬਈ ਮੇਰੇ ਮਹਾਰਾਜਾ ਸੱਚੇ ਪਾਤਸ਼ਾਹ, ਹੁਣ ਤੂੰ ਠੱਲਰ ਰੱਖ।
ਹਾਂ
ਹੈਂ, ਹਾਂ, ਅਰਦਾਸ ਕਰੋ ਭਾਈ।
ਹਾਂ, ਤੁਸੀਂ ਚਲੋ ਪਾਠ ਕਰੋ ਅਤੇ ਪਾਠ ਕਰਕੇ ਅਰਦਾਸ ਜ਼ਰੂਰ ਕਰਿਆ ਕਰੋ ਉਹਨਾਂ ਲਈ, ਹੜ੍ਹ ਪੀੜਤਾਂ ਦੇ ਉਹਨਾਂ ਦੇ ਵਿਚਾਰਿਆਂ ਦਾ ਦੁਬਾਰੇ ਵਸੇਬਾ ਹੋ ਜੇ, ਵਾਹਿਗੁਰੂ ਆਪਣੇ ਉਹਨਾਂ ਨੂੰ ਘਰ ਦੇ ਵਿੱਚ ਭੇਜੇ ਅਤੇ ਪਾਣੀ ਉਤਰ ਜੇ, ਮੁੜ ਜੇ ਬਸ।
ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ ਭਾਈ ਓਕੇ ਵਾਹਿਗੁਰੂ ਤੂੰ ਆਪਣਾ ਬਾਦਸ਼ਾਹ
ਪਰਮਾਤਮਾ ਅੱਗੇ ਹੀ ਅਰਦਾਸ ਹੈ, ਇਹ ਸੱਚੇ ਪਾਤਸ਼ਾਹ ਹੁਣ ਤੂੰ ਚੰਗੇ ਚੰਗੇ ਦਿਨ ਲਿਆਈ ਸਭ ਦੇ।
ਸੱਚੇ ਪਾਤਸ਼ਾਹ ਤੰਦਰੁਸਤੀਆਂ ਰੱਖੇ, ਚੰਗੇ ਦਿਨ ਲਿਆਈ ਹੁਣ ਤਾਂ ਚੜ੍ਹਦਾ ਤੇ ਚੜ੍ਹਦਾ ਵਧੀਆ ਵਧੀਆ ਦਿਨ ਆਉਣ।
ਹਾਂ, ਮਾੜਾ ਦਿਨ ਕਿਸੇ ਨੂੰ ਨਾ ਦਿਖਾਈ। ਹਾਂ, ਚਲੋ ਜੀ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਵਾਹਿਗੁਰੂ ਰੱਬ ਭਾਈ ਮੀਂਹ ਮੀਂਹ ਨਾ ਪਾਵੇ।
ਸਾਡਾ ਜੀ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਕੋਈ ਗੀਤ ਗਾਉਣ ਨੂੰ, ਨਾ ਕੋਈ ਗੀਤ ਪਾਉਣ ਨੂੰ।
ਨਾ ਨਾ,
ਜੇ ਕੋਈ ਮੈਂ ਗੀਤ ਪਾਇਆ ਵੀ ਹੈ ਉਹਦੇ ਵਿੱਚ, ਵੀਡੀਓ ਦੇ ਵਿੱਚ, ਤਾਂ ਮੈਂ ਬੀਬੀ ਪੁਰਾਣੇ ਗੀਤ ਪਾਏ ਨੇ ਆਪਣੇ, ਪੁਰਾਣੇ ਚੱਕ ਕੇ ਜਿਹੜੇ ਪਹਿਲਾਂ ਵਾਲੇ ਭਰੇ ਪਏ ਸੀ ਆਪਣੇ, ਹੈ ਨਾ।
ਫੇਰ ਪਹਿਲਾਂ ਭਰੇ ਤੇ।
ਪਰ ਆਪਣਾ ਜੀਅ ਤਾਂ ਕਰਦਾ ਨਹੀਂ ਬੀਬੀ।
ਹਾਂ, ਉਹ ਜੀ ਤਾਂ ਕਰਦਾ ਨਹੀਂ।
ਹਾਂ, ਕਿੱਦਾਂ ਬੀਬੀ ਗੀਤ ਗਾਈਏ, ਗੀਤ ਗਾਉਣ ਨੂੰ ਕਿੱਥੇ ਬੀਬੀ, ਉਹ ਵੀਡੀਓ ਦੇਖਦੇ ਹਾਂ ਅੰਦਰੋਂ ਤਾਂ ਮਨ ਉਛਲਦਾ ਫੇਰ।
ਨਾ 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 ਨਾ, ਮਨ ਉੱਠਦਾ ਹੈ, ਫੇਰ ਚਿੱਤ ਖਰਾਬ ਹੁੰਦਾ, ਗੱਲਾਂ ਸੁਣ ਕੇ ਹੀ ਚਿੱਤ ਖਰਾਬ ਹੁੰਦੇ ਨੇ,
ਹਾਂ, ਗੱਲ ਵੀਡੀਓ ਦੇਖ ਕੇ, ਗੱਲਾਂ ਸੁਣ ਕੇ ਮਨ ਨੂੰ ਐਂ ਹੁੰਦਾ, ਹੌਲ ਉੱਠਦੇ ਨੇ ਵੀ ਹਾਂ, ਦਿਲ ਹੀ ਨਹੀਂ ਕਰਦਾ ਗੀਤ ਗੂਤ ਗਾਉਣ ਨੂੰ ਤਾਂ ਇਹੋ ਜਿਹਾ ਕੁਛ ਤਾਂ ਨਾ ਗੀਤਾਂ ਦੇ ਮੈਂ ਵੀਡੀਓ ਪਾਉਂਦੀ ਹਾਂ।
ਹੌਲ ਉੱਠਦੇ ਨੇ ਬਈ। ਨਾ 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 ਬਈ ਵਾਹਿਗੁਰੂ ਨੇ ਜਿਵੇਂ ਕਹਿੰਦੇ ਕਿ ਕਿਉਂ ਇੰਨਾ ਕਰੋਪ ਹੋਇਆ, ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ, ਹੁਣ ਠੱਲਰ ਰੱਖ
ਹੂੰ ਹਾਂ, ਚਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੁਣ ਤੂੰ ਸਾਰਿਆਂ ਤੇ,
ਸਾਰੇ ਸੁੱਖ ਸੰਦ ਰਹੇ, ਵਾਹਿਗੁਰੂ ਸੁੱਖ ਦੇ ਸੁਨੇਹੇ ਆਉਣ ਚਾਰੇ ਪਾਸਿਓਂ।
ਸਾਰਿਆਂ ਦੀ ਸੁੱਖ ਸ਼ਾਂਤੀ ਰੱਖੇ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹ ਮੇਰੇ ਮਾਲਕਾ।